ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ welcome ਅੱਜ ਦੇ ਨਵੇਂ ਬਲੌਗ ਵਿੱਚ। ਸੋ ਅੱਜ ਆਪਾਂ ਜਿਹੜੀ ਗੱਡੀ ਕੱਢੀ ਹੈ, ਇਹ ਕੱਢੀ ਐਸ ਸੈਵਨ ਬਿਆਲੀ ਤਰਤਾਲੀ। ਸੋ ਇਹ ਗੱਡੀ ਜਾਣੀ ਹੈ ਜੀ ਗਾਂਧੀਨਗਰ, ਅਹਿਮਦਾਬਾਦ, ਗੁਜਰਾਤ। ਸੋ ਦੇਖੋ, ਸਟਿੱਕਰ ਲੱਗੇ ਹੋਏ ਆ ਗਾਂਧੀਨਗਰ ਦੇ। ਪੁਲਿਸ ਗੱਡੀ ਹੈ ਪੁਲਿਸ ਦੀ। ਸੋ ਬਾਕੀ ਹਵਾ ਲੱਗਿਆ ਹੋਇਆ ਭਰਨ ਬਾਈ। ਬਾਕੀ ਅੰਦਰ ਤੁਹਾਨੂੰ ਦਿਖਾਉਣੇ। ਛੋਟੀ ਜਿਹੀ ਬੱਸ ਹੈ, ਜ਼ਿਆਦਾ ਬਹੁਤੀ ਬੜੀ ਹੈ ਨਹੀਂ। ਸੋ ਇਹਦੇ ਵਿੱਚ ਸਾਰਾ ਸਮਾਨ ਚੈੱਕ ਕਰਕੇ, ਜਿੱਦਾਂ ਕਿ ਆਹ ਵੀਲ ਚੋਕ ਹੋ ਗਿਆ, ਆਹ ਸਿਲੰਡਰ ਹੋ ਗਏ, ਇੱਕ ਉਹ ਸਿਲੰਡਰ ਹੋ ਗਿਆ ਤੇ ਜੈਕ ਵਗੈਰਾ, ਰਾੜਾਂ ਸਾਰੀਆਂ ਆਪਾਂ ਨੇ ਚੈੱਕ ਕਰਕੇ ਤਾਂ ਆਊਟ ਕਰੀ ਹੈ ਗੱਡੀ। ਤੇ ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਹੈ, ਉਹ ਦੇਖ ਲਓ। ਸੋ ਪੁਲਿਸ ਦੀ ਗੱਡੀ ਹੈ ਜੀ, ਜਾਲੀਆਂ ਨਾਲ ਬਿਲਕੁਲ ਕਵਰ ਕਰੀ ਹੋਈ ਹੈ ਸਾਈਡਾਂ ਪਰ ਤੇ। ਬਾਕੀ ਇੱਧਰ ਤੇ ਵੀ ਨਿਗਾਹ ਮਾਰੋ। ਸੋ ਬੈਕ ਸਾਈਡ ਤੇ ਵੀ ਸ਼ੀਸ਼ਿਆਂ ਪਰ ਪੂਰੀਆਂ ਜਾਲੀਆਂ ਨਾਲ ਕਵਰ ਕਰੇ ਹੋਏ ਜਿੰਨੇ ਵੀ ਸ਼ੀਸ਼ੇ ਆ। ਸੋ ਲਓ ਜੀ, ਪੰਜ ਵੱਜ ਗਏ, ਆਪਾਂ ਪਹੁੰਚ ਗਏ ਕੁਰਾਲੀ। ਕੁਰਾਲੀ ਉਹ ਲਾਈਟਾਂ ਪਰ ਖੜ੍ਹ ਗਏ ਕਿਉਂਕਿ ਬਾਕੀ ਪੰਜ ਛੇ ਗੱਡੀਆਂ ਹੋਰ ਆਉਣੀਆਂ ਜੇ ਆਪਣੀਆਂ ਨਾਲ ਦੇ ਬੰਦਿਆਂ ਨੇ। ਸੋ ਤੇਰਾਂ ਬੱਸਾਂ ਕੱਲ੍ਹ ਲੰਘ ਗਈਆਂ ਹੇਠਲੀ ਯੂਨੀਅਨ ਦੀਆਂ ਤੇ ਉੱਪਰ ਵਾਲੀ ਯੂਨੀਅਨ ਦੀਆਂ ਛੇ ਬੱਸਾਂ ਦੀਆਂ। ਸੋ ਆਉਣ ਵਾਲੀਆਂ ਹੀ ਆ ਹੁਣ, ਬਾਕੀ ਦੇਖਦੇ ਕੌਣ ਆਉਂਦਾ ਹੋਰ ਪਹਿਲਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਸੋ ਅੱਜ ਆਪਾਂ ਨਾ ਪੰਪ ਪਰ ਡੀਜ਼ਲ ਪਵਾਇਆ ਕੋਟਪੁਤਲੀ। ਤੇ ਉੱਤੋਂ ਜਾਂ ਨਿਗਾਹ ਪਈ, ਸਾਰੇ ਜਿੰਨੇ ਵੀ ਪੁਰਾਣੇ ਮਾਡਲ ਹੈ ਗੱਡੀਆਂ ਦੇ, ਟਰੈਕਟਰ ਦੇ, ਮੋਟਰਸਾਈਕਲਾਂ ਦੇ, ਸੋ ਲੱਗਿਆ ਤੁਹਾਨੂੰ। ਸੋ ਬਾਈ ਆਹ ਦੇਖ ਲਓ, ਗੱਡੀ ਖੜੀ ਹੈ ਉੱਨੀ ਸੌ ਪਚਾਸੀ ਮਾਡਲ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਦੇਖ ਲਓ ਕਿੰਨੇ ਟਰੈਕਟਰ ਖੜੇ ਕਰੇ ਹੋਏ ਆ। ਸੋ ਬਾਈ ਦਾ YouTube channel ਵੀ ਹੈਗਾ ਰਸ ਟੂ ਰੀਗਲ। ਸੋ ਆ ਬੋਲਟ ਜਾਵਾ। ਸੋ ਟਰੈਕਟਰ ਦੇਖ ਲਓ, ਐਸ਼ਰ ਦੇ model, made in German Eicher tractor ਉੱਨੀ ਸੌ ਚੁਹੱਤਰ, ਚੈਕੋਸਲੋਵਾਕੀਆ। ਬਾਕੀ ਸੋ ਟਰੈਕਟਰ ਵੀ ਦੇਖ ਲਓ, ਪੁਰਾਣੇ ਮਾਡਲ ਨੇ ਸਾਰੇ ਇੰਪੋਰਟ ਕਰੇ ਹੋਏ।
ਪੁਲੀ ਨਾਲ ਸਟਾਰਟ ਹੁੰਦੇ ਆ ਸਾਰੇ ਮੋਟਰ, ਇਹ ਪੁਲੀ ਨਾਲ ਹੁੰਦਾ। ਬੁਲਟ ਖੜੇ ਆ ਸਾਰੇ ਪੁਰਾਣੇ, ਪ੍ਰਿਆ ਸਕੂਟਰ, ਵੈਸਪਾ ਸਕੂਟਰ ਤੇ ਮੋਟਰਸਾਈਕਲ ਚੈੱਕ ਕਰ ਸਕਦੇ। ਸੋ ਪੂਰਾ ਬਾਈ ਸ਼ੌਂਕੀ ਲੱਗਦਾ। ਪੁਰਾਣੇ ਮਾਡਲ ਜਿੰਨੇ ਵੀ ਪੰਪ ਵਾਲੇ ਬਾਈ ਨੇ ਸਾਰੇ ਸਾਂਭ ਕੇ ਰੱਖੇ ਹੋਏ ਆ। ਇੰਗਲੈਂਡ ਆ ਗਏ ਰਾਜਦੂਤ, ਐਨ ਸਾਫ ਸੁਥਰੇ ਕਰਕੇ ਖੜਾਏ ਹੋਏ ਆ ਇੱਥੇ। ਚਲੋ ਜੀ, ਪਹੁੰਚ ਗਏ ਆਪਾਂ ਗਾਂਧੀਨਗਰ। ਆ ਏਜੰਸੀ ਆ ਸਾਹਮਣੇ ਤੇ ਆਪਣੀਆਂ ਗੱਡੀਆਂ ਛੇ ਦੀਆਂ ਛੇ ਪਹੁੰਚ ਗਈਆਂ। ਇੱਕ ਉਹ ਖੜੀ ਆ, ਦੂਈ, ਤੀਜੀ, ਚੌਥੀ, ਪੰਜਵੀਂ ਤੇ ਛੇਵੀਂ ਲਾਸਟ। ਜਾਣ ਦੇ, ਜਾਣ ਦੇ ਗੱਡੀ ਬਾਈ ਓਏ। ਕਿਆ ਚੱਕਰ ਪੈ ਗਿਆ ਇੱਧਰ? ਅੱਛਾ, ਮਿੱਟੀ ਆ। ਚਲੋ, ਪੂਰੀਆਂ ਹੋ ਗਈਆਂ ਸਾਡੀਆਂ ਛੇ ਗੱਡੀਆਂ। ਤੇ ਬਾਕੀ ਅੰਦਰ ਵੀ ਦਿਖਾਉਣਾ ਪਹਿਲਾਂ ਕਿੰਨੀਆਂ ਗੱਡੀਆਂ ਖੜੀਆਂ ਸਾਡੀਆਂ ਆਈ ਵੀਆਂ। ਸੋ ਬਈ ਗੱਡੀਆਂ ਧੋ ਧੋ ਕੇ ਇੱਧਰ ਰੈਡੀ ਕਰਕੇ ਲਾ ਤੀਆਂ ਇਹਨਾਂ ਨੇ, ਐਨ ਵਧੀਆ ਬਣਾਤੀਆਂ ਧੋ ਕੇ ਸੇਲ ਕਰਨ ਖਾਤਰ।